ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਮਾਲਵਾ ਸੋਲਰ ਬਠਿੰਡਾ ਵੱਲੋਂ। ਅੱਜ ਮੈਂ ਪਿੰਡ ਆਇਆ ਸੀਗਾ ਜੀ ਕਾਲੇ ਬਾਂਦਰ, ਤਲਵੰਡੀ ਰੋਡ ਦੇ ਉੱਪਰ ਹੀ ਹੈ ਜੀ ਪਿੰਡ ਇਹ, ਬਠਿੰਡਾ ਜ਼ਿਲ੍ਹਾ ਜੀ। ਇੱਥੇ ਅੱਜ ਆਪਾਂ 10 HP ਦਾ ਪੰਪ ਇੰਸਟਾਲ ਕੀਤਾ ਜੀ, ਜਿਹਦੇ ਵਿੱਚ ਆਪਾਂ ਬਾਈਫੇਸ਼ੀਅਲ ਪਲੇਟਾਂ ਵਰਤੀਆਂ ਹੋਈਆਂ, ਹਾਫ ਕੱਟ ਸੈੱਲ ਜੀ, 580 ਵਾਟ ਦੀ ਪਲੇਟ ਹੈ ਜੀ। ਹੌਟ ਡਿਪ ਸਾਰਾ ਸਟਰਕਚਰ ਵਰਤਿਆ ਹੋਇਆ, ਦੇਖ ਸਕਦੇ ਪ੍ਰੋਪਰ ਫਿਟਿੰਗ ਹੈ ਜੀ। ਚਾਰ ਲਿੱਗਾਂ ਵਰਤੀਆਂ ਹੋਈਆਂ ਜੀ ਇਸ ਸਟਰਕਚਰ ਦੇ ਵਿੱਚ ਜੀ। ਦੋ ਪੋਲ ਲੱਗੇ ਹੋਏ ਆ ਜੀ ਇਹਨਾਂ ਦੇ ਬਾਈਕੇ। ਤੇ ਜੇ ਆਪਾਂ ਗੱਲ ਕਰੀਏ ਡਰਾਈਵ ਦੀ ਇਹਦੇ ਵਿੱਚ ਜੀ, ਤਾਂ ਡਰਾਈਵ ਆਪਣੀ ਮਾਲਵਾ ਸੋਲਰ ਦੀ ਆਪਦੀ ਡਰਾਈਵ ਹੈ ਜੀ। ਜਿਵੇਂ ਆਪਣੀਆਂ ਦੂਜੀਆਂ ਡਰਾਈਵਾਂ ਅੰਪਾਇਰ ਮੇਰਾ ਜ਼ਿਆਦਾ ਲੈ ਜਾ ਕੱਟ ਕਰ ਜਾਣ, ਇਹਦਾ ਉਹ ਸਿਸਟਮ ਹੈ ਨਹੀਂ ਜੀ। ਇਹ ਨਾ ਤਾਂ ਕੱਟ ਕਰੇ ਨਾ ਕੋਈ ਬਲਿੰਕ ਕਰੇ। ਮੈਂ ਦੇਖ ਸਕਦਾ 38 ਤੇ ਚੱਲ ਰਹੀ ਆ। ਜੇ ਤੁਹਾਨੂੰ ਗੱਲ ਕਰੀਏ ਪਾਣੀ ਦੀ, ਤਾਂ ਤੁਹਾਨੂੰ ਪਾਣੀ ਦਾ ਫਲੋ ਵੀ ਚੈੱਕ ਕਰਵਾ ਦਿੰਦੇ ਆ ਜੀ। 4 ਇੰਚੀ ਵਧੀਆ ਮੋਟਰ ਫੁੱਲ ਪ੍ਰੈਸ਼ਰ ਦਾ ਪਾਣੀ ਦੇ ਰਹੀ ਆ। ਸਮਰਸੀਬਲ ਬਾਈ ਕੇ ਮੋਟਰ ਪਾਈ ਹੋਈ ਹੈ ਖੂਹ ਦੇ ਵਿੱਚ, ਘੱਟੋ ਘੱਟ 40 ਫੁੱਟ ਖੂਹ ਆ ਜੀ, ਤੇ 30 ਫੁੱਟ ਥੱਲੇ ਪਾਈਪ ਤਾਰੀ, ਹੋਰ ਫੁੱਟ ਤਾਰੀ ਹੋਈ ਜੀ। ਤੇ ਬਾਕੀ ਤੁਹਾਨੂੰ ਪਾਣੀ ਦੀ ਗੱਲ ਦਿਖਾ ਸਕਦੇ, 4 ਇੰਚੀ ਪਾਣੀ ਫੁੱਲ ਆ ਰਿਹਾ ਜੀ। ਬਾਕੀ ਤੁਹਾਡੀ ਬਾਈਆਂ ਨਾਲ ਵੀ ਗੱਲ ਕਰਾਉਣੇ ਆ।